Hoshiarpur police ਨੂੰ ਸੂਚਨਾ ਮਿਲੀ ਕਿ ESI ਹਸਪਤਾਲ ਹੁਸ਼ਿਆਰਪੁਰ ਦੇ SMO ਨੂੰ ਡਿਊਟੀ ਦੌਰਾਨ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਗਿਆ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਹਮਲਾਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਅੱਜ ਦੁਪਹਿਰ ਦੇ ਸਮੇਂ ਸਾਨੂੰ SMO ਸਾਹਿਬ ਵੱਲੋਂ ਇੰਟੀਮੇਸ਼ਨ ਆਈ ਸੀਗੀ ਵੀ ਡਾਕਟਰ ਹੈਗੇ ਆਪਣੇ ਸੁਨੀਲ ਜੀ, ਆਪਣੇ ਜਿਹੜੇ ESI hospital ਦੇ ਵਿੱਚ ਉਹ ਜੌਬ ਕਰਦੇ ਆ, ਉਹਨਾਂ ਨੂੰ ਸੁਨੀਲ ਆਪਣਾ ਹੈਗਾ ਪ੍ਰਿਆ ਰੰਜਨ ਨਾਂ ਦਾ ਬੰਦਾ ਹੈਗਾ, ਜਿਹਦਾ ਉਹਨਾਂ ਨਾਲ ਡਿਸਪਿਊਟ ਹੋਇਆ, ਉਹਨਾਂ ਨੇ ਕੁੱਟਮਾਰ ਕੀਤੀ। ਉਹਦੇ ਵਿੱਚ ਡਾਕਟਰ ਸਾਹਿਬ ਉੱਥੇ ਉਹਨਾਂ ਨੂੰ ਪ੍ਰੋਬਲਮ ਆ ਗਈ ਔਰ ਬੇਹੋਸ਼ੀ ਦੀ ਹਾਲਤ ਵਿੱਚ ਚਲ ਗਏ। Then ਉਹਨਾਂ ਨੂੰ ਇਮੀਡੀਏਟਲੀ ਸ਼ਿਵਮ ਹਸਪੀਟਲ ਰੈਫਰ ਲੈ ਕੇ ਗਏ ਔਰ ਉੱਥੇ ਉਹ ਕ੍ਰਿਟੀਕਲ ਪੋਜੀਸ਼ਨ 'ਚ ਇਸ ਟਾਈਮ ਹੈਗੇ ਆ। ਔਰ ਇਮੀਡੀਏਟਲੀ ਅਸੀਂ ਕਾਰਵਾਈ ਕਰਦੇ ਹੋਏ ਆਪਣੇ ਪ੍ਰਿਆ ਰੰਜਨ ਨੂੰ ਗ੍ਰਿਫਤਾਰ ਕੀਤਾ ਔਰ FIR number 83 ਦਰਜ ਕੀਤੀ ਹੈ, 353, 186 ਔਰ ਨਾਲ ਦੀ ਨਾਲ ਜਿਹੜਾ ਮੈਡੀਕਲ ਪ੍ਰੋਟੈਕਸ਼ਨ ਐਕਟ ਹੈਗਾ 3(2), ਉਹਦੇ ਵਿੱਚ ਅਫੈਂਸ ਦੇ ਵਿੱਚ ਜਿਹੜਾ ਉਹਨੇ ਕੀਤਾ ਸੀਗਾ, ਉਹਦੇ ਤੇ ਅਸੀਂ ਕਾਰਵਾਈ ਕੀਤੀ ਔਰ ਸਖਤ ਕਾਰਵਾਈ ਕਰਾਂਗੇ। ਔਰ ਕੋਈ ਅੱਗੇ ਤੋਂ ਵੀ ਇਸ ਤਰ੍ਹਾਂ ਦਾ ਕੋਈ ਪ੍ਰੋਬਲਮ ਨਾ ਕ੍ਰੀਏਟ ਕਰੇ ਡਿਊਟੀ ਦੌਰਾਨ ਡਾਕਟਰਸ ਨੂੰ। ਇਸ ਨੂੰ ਦੇਖਦੇ ਹੋਏ ਇਸ ਨੂੰ ਐਂਡ ਤੱਕ ਲੈ ਕੇ ਜਾਵਾਂਗੇ ਔਰ ਕੋਈ ਇਹੋ ਜਿਹਾ ਹਰਕਤ ਨਾ ਕਰੇ ਔਰ ਮੈਕਸਿਮਮ ਮੈਕਸਿਮਮ ਇਹਨਾਂ ਨੂੰ ਸਜ਼ਾ ਕਰਾਵਾਂਗੇ ਔਰ ਗ੍ਰਿਫਤਾਰ ਕਰ ਲਿਆ ਔਰ ਰਿਮਾਂਡ ਵੀ ਲਵਾਂਗੇ। ਕੀ ਕਾਰਨ ਸੀ, ਕਿਉਂ ਇਹਨੇ ਕੁੱਟਮਾਰ ਕੀਤੀ, ਉਹਦਾ ਜਿਹੜੀ ਫਰਦਰ ਇਨਵੈਸਟੀਗੇਸ਼ਨ ਅਸੀਂ ਸਾਹਮਣੇ ਲਿਆਵਾਂਗੇ।
ਠੀਕ ਹੈ ਸਰ। ਸਰ, ਮੁੰਡਾ ਕਿੰਨੇ ਚਿਰ ਬਾਅਦ ਜਿਹੜਾ ਹੈ, ਕਾਬੂ ਕਰ ਲਿਆ ਗਿਆ ਪੁਲਿਸ ਵੱਲੋਂ?
ਇਮੀਡੀਏਟਲੀ ਆਪਣੇ ਪੁਰਹੀਰਾਂ ਚੌਕੀ ਵਾਲੇ ਸਾਡੇ ਪਹੁੰਚ ਗਏ ਸੀ, SHO ਸਾਹਿਬ ਚਲੇ ਗਏ ਸੀ ਔਰ DSP ਸਾਹਿਬ ਨੇ ਵਿਜ਼ਿਟ ਕਰ ਲਈ ਹੈਗੀ ਹੈ ਔਰ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਹੋਏਗੀ ਔਰ ਸਖਤ ਕਾਰਵਾਈ ਕੀਤੀ ਜਾਏਗੀ। ਮੈਂ ਇਹੀ ਵਿਸ਼ਵਾਸ ਦਿਵਾਉਣਾ ਵੀ ਡਿਊਟੀ ਦੌਰਾਨ ਕੋਈ ਵੀ ਕਿਸੇ ਤੇ ਹਮਲਾ ਕਰੇਗਾ, ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ।
Thank you sir.